ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਐਮ ਕੇ ਕਹਾਣੀਆਂ ਵਿੱਚ। ਸੁਣੋ ਜੀ, ਵੇਖੋ ਸ਼ਾਮ ਦੇ ਛੇ ਵੱਜ ਗਏ ਆ, ਸੁਨੇਹਾ ਹਜੇ ਤੱਕ ਬਾਜ਼ਾਰ ਤੋਂ ਵਾਪਸ ਨਹੀਂ ਆਈ। ਪਤਾ ਨਹੀਂ ਹਜੇ ਤੱਕ ਬਾਜ਼ਾਰ ਵਿੱਚ ਕੀ ਕਰ ਰਹੀ ਆ। ਸਵੇਰੇ ਦਸ ਵਜੇ ਦੀ ਉਹ ਬਾਜ਼ਾਰ ਗਈ ਹੋਈ ਆ, ਹਜੇ ਤੱਕ ਉਹਦਾ ਕੋਈ ਵੀ ਅਤਾ ਪਤਾ ਨਹੀਂ ਆ। ਕਈ ਵਾਰ ਉਹਨੂੰ ਫੋਨ ਵੀ ਲਗਾ ਚੁੱਕੀ ਆ, ਪਰ ਉਹ ਫੋਨ ਵੀ ਨਹੀਂ ਚੁੱਕ ਰਹੀ। ਬਹੂ ਦੀ ਇਹ ਆਦਤ ਮੈਨੂੰ ਬਿਲਕੁਲ ਚੰਗੀ ਨਹੀਂ ਲੱਗਦੀ। ਸੁਨੀਤਾ ਜੀ ਆਪਣੇ ਪਤੀ ਰਮੇਸ਼ ਜੀ ਨੂੰ ਬੋਲੀ। ਰਮੇਸ਼ ਜੀ ਨੇ ਧੌਣ ਘੁਮਾਈ ਤੇ ਘੜੀ ਵੱਲ ਨਜ਼ਰ ਮਾਰੀ ਤਾਂ ਬੋਲੇ, ਸੱਚ ਵਿੱਚ ਦੇਰ ਤਾਂ ਹੋ ਹੀ ਗਈ ਆ, ਹੁਣ ਤੱਕ ਤਾਂ ਬਹੂ ਨੂੰ ਆ ਜਾਣਾ ਚਾਹੀਦਾ ਸੀ। ਇਵੇਂ ਕਰ, ਹਰੀਸ਼ ਨੂੰ ਫੋਨ ਕਰਕੇ ਪੁੱਛ ਲਾ, ਸ਼ਾਇਦ ਉਹਨੂੰ ਪਤਾ ਹੋਵੇ। ਸੁਨੀਤਾ ਜੀ ਬੋਲੀ, ਤੁਸੀਂ ਵੀ ਹੱਦ ਕਰਦੇ ਹੋ, ਉਹ ਦਫ਼ਤਰ ਵਿੱਚ ਹੋਵੇਗਾ, ਉਹਨੂੰ ਕੀ ਪਤਾ ਕਿ ਬਹੂ ਸਵੇਰ ਦੀ ਨਿਕਲੀ ਹੋਈ ਆ, ਉਹ ਬੇਕਾਰ ਵਿੱਚ ਹੀ ਪਰੇਸ਼ਾਨ ਹੋ ਜਾਵੇਗਾ, ਤੁਸੀਂ ਵੀ ਨਾ। ਰਮੇਸ਼ ਜੀ ਅਖਬਾਰ ਦੀਆਂ ਬਚੀਆਂ ਖੁਚੀਆਂ ਖਬਰਾਂ ਪੜ੍ਹਨ ਲੱਗ ਗਏ। ਇੱਧਰ ਸੁਨੀਤਾ ਜੀ ਦਰਵਾਜ਼ੇ ਤੋਂ ਕਮਰੇ ਤੇ ਕਮਰੇ ਤੋਂ ਦਰਵਾਜ਼ੇ ਤੱਕ ਚੱਕਰ ਲਗਾ ਰਹੀ ਸੀ ਤੇ ਇਹ ਸੋਚਣ ਲੱਗੀ ਕਿ ਹਜੇ ਤਿੰਨ ਮਹੀਨੇ ਪਹਿਲਾਂ ਹੀ ਤਾਂ ਉਹਨਾਂ ਦੇ ਇਕਲੌਤੇ ਬੇਟੇ ਹਰੀਸ਼ ਦੇ ਨਾਲ ਵਿਆਹ ਕੇ ਸੁਨੇਹਾ ਇਸ ਘਰ ਵਿੱਚ ਆਈ ਸੀ, ਪਰ ਬਹੂ ਵਰਗੀ ਕੋਈ ਵੀ ਗੱਲ ਨਹੀਂ ਉਹਦੇ ਵਿੱਚ, ਹਰ ਗੱਲ ਤੇ ਬਸ ਆਪਣੀ ਹੀ ਮਰਜ਼ੀ ਚਲਾਉਂਦੀ ਆ। ਜਦੋਂ ਉਹਨੂੰ ਵੇਖਣ ਗਏ ਸੀ ਉਦੋਂ ਤਾਂ ਉਹਦੀ ਮਾਂ ਨੇ ਤਾਰੀਫਾਂ ਦੇ ਪੁਲ ਬੰਨੇ ਸੀ। ਇਹੀ ਸੋਚ ਕੇ ਰਮੇਸ਼ ਜੀ ਤੇ ਸੁਨੀਤਾ ਜੀ ਨੇ ਹਾਂ ਕਰ ਦਿੱਤੀ ਸੀ ਕਿ ਕੁੜੀ ਪਰਿਵਾਰ ਵਿੱਚ ਰਹਿੰਦੀ ਆ, ਸੰਸਕਾਰੀ ਹੋਵੇਗੀ। ਪਰ ਕਹਿੰਦੇ ਆ ਨਾ, ਉੱਚੀ ਦੁਕਾਨ ਫਿੱਕੇ ਪਕਵਾਨ, ਠੀਕ ਉਵੇਂ ਦੀ ਹੀ ਹਾਲਤ ਸੁਨੇਹਾ ਦੀ ਸੀ। ਜਦੋਂ ਸੁਨੀ ਸੁਨੀਤਾ ਜੀ ਸੁਨੇਹਾ ਨੂੰ ਵੇਖਣ ਗਈ ਤਾਂ ਬਹੁਤ ਖੁਸ਼ ਹੋ ਕੇ ਬੋਲੀ ਸੀ ਕਿ ਅਸੀਂ ਇਹਨੂੰ ਬਹੂ ਨਹੀਂ ਆਪਣੀ ਬੇਟੀ ਬਣਾ ਕੇ ਰੱਖਾਂਗੇ। ਕਹਿਣ ਤੇ ਕਰਨ ਵਿੱਚ ਫਰਕ ਹੁੰਦਾ ਆ, ਇਸ ਗੱਲ ਨੂੰ ਖੁਦ ਸੁਨੇਹਾ ਵੀ ਨਹੀਂ ਸਮਝ ਪਾਈ ਤੇ ਵਿਆਹ ਦੇ ਬਾਅਦ ਉਹਨੇ ਵੀ ਬਹੂ ਵਰਗੇ ਕੋਈ ਲੱਛਣ ਨਹੀਂ ਦਿਖਾਏ। ਘਰ ਵਿੱਚ ਪਜਾਮਾ ਟੀ-ਸ਼ਰਟ ਪਾ ਕੇ ਘੁੰਮਣਾ, ਜਦੋਂ ਚਾਹੇ ਪਾਰਟੀ ਕਰਨਾ, ਕਿਸੇ ਵੀ ਵਕਤ ਬਾਹਰ ਤੋਂ ਖਾਣਾ ਆਰਡਰ ਕਰ ਲੈਣਾ, ਘਰ ਦੇ ਕੰਮ ਨਾ ਕਰਨਾ ਤੇ ਸਭ ਤੋਂ ਵੱਡੀ ਗੱਲ ਸੁਨੀਤਾ ਜੀ ਨਾਲ ਛੋਟੀ-ਛੋਟੀ ਗੱਲ ਤੇ ਬਹਿਸ ਕਰਨਾ, ਇਹ ਤਾਂ ਉਹਦੇ ਲਈ ਆਮ ਗੱਲ ਹੋ ਗਈ ਸੀ। ਸੁਨੀਤਾ ਜੀ ਸੁਨੇਹਾ ਨੂੰ ਸਮਝਾਉਂਦੀ ਵੀ ਤਾਂ ਸੁਨੇਹਾ ਉਲਟਾ ਜਵਾਬ ਦੇ ਦਿੰਦੀ। ਉਹ ਕਹਿੰਦੀ, ਮੈਂ ਤਾਂ ਤੁਹਾਡੀ ਬਹੂ ਆ, ਇਸੇ ਲਈ ਮੇਰੇ ਨਾਲ ਤੁਸੀਂ ਹਮੇਸ਼ਾ ਇਵੇਂ ਦਾ ਵਿਵਹਾਰ ਕਰਦੇ ਹੋ। ਕਿ ਤੁਸੀਂ ਆਪਣੀ ਸਕੀ ਬੇਟੀ ਨੂੰ ਏਦਾਂ ਰੋਕਦੇ? ਜਦੋਂ ਤੁਸੀਂ ਮੈਨੂੰ ਵੇਖਣ ਗਏ ਸੀ ਉਦੋਂ ਤਾਂ ਤੁਸੀਂ ਬੋਲਿਆ ਸੀ ਕਿ ਤੈਨੂੰ ਬੇਟੀ ਬਣਾ ਕੇ ਰੱਖੂੰਗੀ, ਹੁਣ ਕੀ ਹੋ ਗਿਆ? ਸੁਨੀਤਾ ਜੀ ਘਰ ਦੀ ਸ਼ਾਂਤੀ ਦੇ ਲਈ ਚੁੱਪ ਰਹਿ ਜਾਂਦੀ। ਉਹ ਆਪਣੇ ਪਤੀ ਰਮੇਸ਼ ਜੀ ਨੂੰ ਕਹਿੰਦੀ ਤਾਂ ਰਮੇਸ਼ ਜੀ ਵੀ ਉਹਨਾਂ ਨੂੰ ਹੀ ਸਮਝਾਉਂਦੇ ਤੇ ਕਹਿੰਦੇ, ਬਹੂ ਹਜੇ ਬੱਚੀ ਆ, ਕੁਝ ਦਿਨਾਂ ਤੱਕ ਆਪੇ ਸਮਝ ਆਵੇਗੀ, ਥੋੜਾ ਸਬਰ ਰੱਖ। ਇੱਕ ਦਿਨ ਸੁਨੀਤਾ ਜੀ ਨੇ ਜਦੋਂ ਹਰੀਸ਼ ਨੂੰ ਇਸ ਬਾਰੇ ਵਿੱਚ ਕਿਹਾ ਤਾਂ ਹਰੀਸ਼ ਬੋਲਿਆ, ਮੰਮੀ ਤੁਹਾਡੇ ਜ਼ਮਾਨੇ ਵਿੱਚ ਤੇ ਅੱਜ ਦੇ ਜ਼ਮਾਨੇ ਵਿੱਚ ਬਹੁਤ ਫਰਕ ਆ।
ਪਹਿਲਾਂ ਬਹੂ ਸਿਰਫ ਬਹੂ ਹੁੰਦੀ ਸੀ, ਪਰ ਅੱਜ ਕੱਲ੍ਹ ਬੇਟੀ ਵਰਗੀ ਹੀ ਹੁੰਦੀ ਆ। ਥੋੜਾ ਵਕਤ ਦਵੋ, ਉਹ ਵੀ ਸਾਰਾ ਕੁਝ ਸਮਝ ਜਾਵੇਗੀ। ਸੁਨੀਤਾ ਜੀ ਨੂੰ ਲੱਗਿਆ ਜੋ ਪਤੀ ਤੇ ਬੇਟਾ ਦੋਵੇਂ ਕਹਿ ਰਹੇ ਆ ਤਾਂ ਉਹਨਾਂ ਨੂੰ ਹੀ ਥੋੜਾ ਸਬਰ ਰੱਖਣਾ ਚਾਹੀਦਾ ਆ, ਪਰ ਅੱਜ ਤਾਂ ਹੱਦ ਹੀ ਹੋ ਗਈ ਸੀ। ਸਵੇਰੇ ਹਰੀਸ਼ ਤੇ ਰਮੇਸ਼ ਜੀ ਦੇ ਆਫਿਸ ਜਾਣ ਤੋਂ ਬਾਅਦ ਹੀ ਸੁਨੇਹਾ ਬਾਜ਼ਾਰ ਨਿਕਲ ਗਈ। ਰਮੇਸ਼ ਜੀ ਹੁਣ ਤੱਕ ਘਰ ਆ ਚੁੱਕੇ ਸੀ, ਪਰ ਸੁਨੇਹਾ ਅਜੇ ਤੱਕ ਨਹੀਂ ਆਈ ਸੀ। ਸੁਨੀਤਾ ਜੀ ਚਿੰਤਾ ਵਿੱਚ ਸੀ। ਅਚਾਨਕ ਰਮੇਸ਼ ਜੀ ਬੋਲੇ, ਇੱਕ ਕੱਪ ਚਾਹ ਮਿਲੂਗੀ? ਸੁਨੀਤਾ ਜੀ ਦਾ ਧਿਆਨ ਹਟਿਆ ਤੇ ਉਹ ਬੋਲੀ, ਤੁਹਾਨੂੰ ਚਾਹ ਦੀ ਪਈ ਆ? ਭਲਾ ਇਹ ਕੋਈ ਬਹੂ ਬੇਟੀ ਦੇ ਲੱਛਣ ਆ? ਆ ਲੈਣ ਦੇ ਬਹੂ ਨੂੰ, ਅੱਜ ਤਾਂ ਮੈਂ ਉਹਨੂੰ ਸਾਫ਼-ਸਾਫ਼ ਬੋਲ ਕੇ ਹੀ ਰਹੂੰਗੀ। ਸੁਨੀਤਾ ਜੀ ਬੁੜਬੁੜਾਉਣ ਲੱਗੀ। ਇੰਨੇ ਨੂੰ ਹਰੀਸ਼ ਵੀ ਆ ਗਿਆ ਤੇ ਬੋਲਿਆ, ਕੀ ਗੱਲ ਆ ਮੰਮੀ, ਇਵੇਂ ਕਿਉਂ ਬੈਠੀ ਆ, ਕਿਸ ਦਾ ਇੰਤਜ਼ਾਰ ਕਰ ਰਹੇ ਹੋ? ਰਮੇਸ਼ ਜੀ ਮਜ਼ਾਕ ਕਰਦੇ ਹੋਏ ਬੋਲੇ, ਹਾਂ ਭਾਈ, ਸਾਡਾ ਤਾਂ ਅੱਜ ਤੱਕ ਇਸ ਤਰ੍ਹਾਂ ਕਦੀ ਇੰਤਜ਼ਾਰ ਨਹੀਂ ਕੀਤਾ। ਰਮੇਸ਼ ਦੀਆਂ ਗੱਲਾਂ ਤੇ ਸੁਨੀਤਾ ਜੀ ਨੇ ਉਹਨਾਂ ਨੂੰ ਘੂਰਦੇ ਹੋਏ ਵੇਖਿਆ ਤੇ ਬੋਲੀ, ਤੁਹਾਨੂੰ ਮਜ਼ਾਕ ਸੁੱਝ ਰਿਹਾ ਆ? ਇੱਥੇ ਸ਼ਾਮ ਹੋ ਚੁੱਕੀ ਆ, ਪਰ ਬਹੂ ਹਜੇ ਤੱਕ ਘਰ ਨਹੀਂ ਆਈ, ਪਤਾ ਨਹੀਂ ਕਿੱਥੇ ਰਹਿ ਗਈ ਆ। ਕਹਿ ਕੇ ਤੇ ਗਈ ਸੀ ਕਿ ਥੋੜੀ ਦੇਰ ਵਿੱਚ ਆਉਂਦੀ ਆ। ਹਰੀਸ਼ ਵਿੱਚ ਹੀ ਬੋਲਿਆ, ਮੰਮੀ ਇਹਦੇ ਵਿੱਚ ਨਾਰਾਜ਼ ਹੋਣ ਵਾਲੀ ਕੀ ਗੱਲ ਆ? ਕੋਈ ਕੰਮ ਆ ਗਿਆ ਹੋਵੇਗਾ, ਉਹ ਕੋਈ ਛੋਟੀ ਬੱਚੀ ਨਹੀਂ ਆ, ਆ ਜਾਵੇਗੀ। ਸੁਨੀਤਾ ਜੀ ਗੁੱਸੇ ਵਿੱਚ ਬੋਲੇ, ਆ ਜਾਊਗੀ ਤੋਂ ਕੀ ਮਤਲਬ? ਅੱਜ ਕੱਲ ਜ਼ਮਾਨਾ ਕਿੰਨਾ ਖਰਾਬ ਆ, ਪਤਾ ਨਹੀਂ ਆ ਤੈਨੂੰ? ਕਦੋਂ ਦਾ ਫੋਨ ਲਗਾ ਰਹੀ ਆ, ਕਮ ਸੇ ਕਮ ਫੋਨ ਚੁੱਕ ਕੇ ਜਵਾਬ ਤਾਂ ਦੇ ਸਕਦੀ ਸੀ। ਭਲਾ ਇਹ ਕੋਈ ਬੇਟੀ ਬਹੂ ਵਾਲੇ ਲੱਛਣ ਹੁੰਦੇ ਆ? ਰਮੇਸ਼ ਜੀ ਨੇ ਗੱਲ ਨੂੰ ਸੰਭਾਲ ਲਿਆ ਤੇ ਬੋਲੇ, ਠੀਕ ਆ ਠੀਕ ਆ, ਤੁਸੀਂ ਦੋਵੇਂ ਮਾਂ ਬੇਟਾ ਬੈਠ ਕੇ ਗੱਲ ਕਰੋ, ਮੈਂ ਚਾਹ ਬਣਾਉਂਦਾ ਆ, ਫਿਰ ਸਾਰੇ ਮਿਲ ਕੇ ਚਾਹ ਪੀਵਾਂਗੇ। ਖਾਣਾ ਤਾਂ ਬਣਾ ਲਵੇਂਗੀ ਨਾ, ਉਹ ਤਾਂ ਮੇਰੇ ਕੋਲੋਂ ਨਹੀਂ ਬਣ ਪਾਵੇਗਾ। ਰਮੇਸ਼ ਜੀ ਦੀ ਗੱਲ ਸੁਣ ਕੇ ਸੁਨੀਤਾ ਜੀ ਬੋਲੀ, ਹਾਂ ਹਾਂ, ਉਹ ਤਾਂ ਮੈਨੂੰ ਹੀ ਬਣਾਉਣਾ ਪਵੇਗਾ, ਹੋਰ ਕੌਣ ਬਣਾਵੇਗਾ? ਸਾਰੇ ਗੱਲਾਂ ਕਰ ਹੀ ਰਹੇ ਸੀ ਕਿ ਇੰਨੇ ਨੂੰ ਬਾਹਰ ਇੱਕ ਗੱਡੀ ਰੁਕੀ, ਉਹਦੇ ਵਿੱਚੋਂ ਸੁਨੇਹਾ ਉਤਰੀ। ਉਹਦੇ ਹੱਥ ਵਿੱਚ ਬਹੁਤ ਸਾਰੇ ਥੈਲੇ ਸੀ। ਘਰ ਦੇ ਅੰਦਰ ਆਉਂਦੇ ਹੀ ਬੈਗ ਇੱਕ ਪਾਸ ਸੁੱਟ ਕੇ ਸੋਫੇ ਤੇ ਬਹਿੰਦੇ ਹੋਏ ਉਹ ਬੋਲੀ, ਅੱਜ ਤਾਂ ਸੱਚਮੁੱਚ ਬਹੁਤ ਥੱਕ ਗਈ ਆਂ, ਪਰ ਸ਼ਾਪਿੰਗ ਕਰਨ ਦਾ ਮਜ਼ਾ ਆ ਗਿਆ। ਉਹਨਾਂ ਬੈਗਾਂ ਨੂੰ ਵੇਖ ਕੇ ਸੁਨੀਤਾ ਜੀ ਦਾ ਮੂੰਹ ਖੁੱਲੇ ਦਾ ਖੁੱਲਾ ਰਹਿ ਗਿਆ। ਉਹ ਬੋਲੀ, ਬਹੂ ਤੂੰ ਇੰਨਾ ਸਭ ਕੁਝ ਕੀ ਲੈ ਕੇ ਆਈ ਆਂ? ਸੁਨੇਹਾ ਬੋਲੀ, ਕੁਝ ਨਹੀਂ ਮੰਮੀ ਜੀ, ਮੇਰਾ ਜ਼ਰੂਰੀ ਸਮਾਨ ਆ। ਮੈਂ ਆਪਣੇ ਲਈ ਸੇਲ ਤੋਂ ਬਹੁਤ ਵਧੀਆ ਵਧੀਆ ਸਾੜੀਆਂ, ਮੇਕਅਪ ਦਾ ਸਮਾਨ ਤੇ ਰੋਜ਼ ਪਾਉਣ ਵਾਲੇ ਕੱਪੜੇ ਲਿਆਈ ਆਂ। ਸੁਨੀਤਾ ਜੀ ਬੋਲੀ, ਪਰ ਬਹੂ ਤੇਰੇ ਵਿਆਹ ਨੂੰ ਅਜੇ ਤਿੰਨ ਚਾਰ ਮਹੀਨੇ ਹੋਏ ਆ, ਹਜੇ ਤਾਂ ਕਿੰਨੇ ਕੱਪੜੇ ਇਵੇਂ ਦੇ ਹੋਣਗੇ ਜਿਹੜੇ ਤੂੰ ਪਾਏ ਵੀ ਨਹੀਂ ਹੋਣਗੇ, ਫਿਰ ਇੰਨੀ ਸ਼ਾਪਿੰਗ ਕਰਨ ਦੀ ਕੀ ਜ਼ਰੂਰਤ ਸੀ? ਤੇ ਮੈਂ ਤੈਨੂੰ ਕਦੋਂ ਦਾ ਫੋਨ ਲਗਾ ਰਹੀ ਆ, ਤੂੰ ਫੋਨ ਕਿਉਂ ਨਹੀਂ ਸੀ ਚੁੱਕ ਰਹੀ ਸੀ ਭਲਾ? ਇਹ ਕੋਈ ਗੱਲ ਹੋਈ? ਮੈਨੂੰ ਕਿੰਨੀ ਚਿੰਤਾ ਹੋ ਰਹੀ ਸੀ। ਸੁਨੇਹਾ ਬੋਲੀ, ਮੰਮੀ ਜੀ ਮੈਂ ਕੋਈ ਛੋਟੀ ਬੱਚੀ ਨਹੀਂ ਆ, ਸ਼ਾਪਿੰਗ ਕਰਨ ਗਈ ਸੀ, ਵਾਪਸ ਤਾਂ ਘਰ ਹੀ ਆਉਣਾ ਸੀ ਨਾ। ਤੁਸੀਂ ਵਾਰ-ਵਾਰ ਫੋਨ ਤੇ ਫੋਨ ਹੀ ਕਰੀ ਜਾ ਰਹੇ ਸੀ, ਕਿੰਨਾ ਬੁਰਾ ਲੱਗ ਰਿਹਾ ਸੀ ਮੈਨੂੰ ਆਪਣੇ ਦੋਸਤਾਂ ਦੇ ਸਾਹਮਣੇ, ਇਸ ਲਈ ਮੈਂ ਫੋਨ ਦੀ ਰਿੰਗ ਹੀ ਬੰਦ ਕਰ ਦਿੱਤੀ। ਤੇ ਰਹੀ ਗੱਲ ਸ਼ਾਪਿੰਗ ਦੀ, ਤੇ ਮੈਨੂੰ ਜਿਹੜੀ ਚੀਜ਼ ਦੀ ਜ਼ਰੂਰਤ ਸੀ ਉਹ ਮੈਂ ਲੈ ਆਈ, ਇਹਦੇ ਵਿੱਚ ਇੰਨਾ ਸਮਝਾਉਣ ਵਾਲੀ ਕਿਹੜੀ ਗੱਲ ਆ? ਮੇਰੀ ਮਾਂ ਤਾਂ ਮੈਨੂੰ ਕਦੀ ਨਹੀਂ ਰੋਕਦੀ ਟੋਕਦੀ ਸੀ।
ਸੁਨੀਤਾ ਜੀ ਬੋਲੀ, ਬੇਟਾ, ਤੇਰੀ ਮੰਮੀ ਨੇ ਤੈਨੂੰ ਕਦੀ ਨਹੀਂ ਰੋਕਿਆ, ਕਿਉਂਕਿ ਉਹ ਤੇਰਾ ਪੇਕਾ ਘਰ ਸੀ। ਉੱਥੇ ਤੂੰ ਬੇਫਿਕਰ ਹੋ ਕੇ ਰਹਿੰਦੀ ਸੀ। ਮਨ ਕੀਤਾ ਤਾਂ ਕੰਮ ਕਰ ਲਿਆ, ਨਹੀਂ ਕੀਤਾ ਤਾਂ ਛੱਡ ਦਿੱਤਾ। ਦੋ ਦੋ ਭਾਬੀਆਂ ਸੀ ਤੇਰੀਆਂ, ਸਾਰਾ ਕੁਝ ਸੰਭਾਲ ਰਹੀਆਂ ਸੀ। ਪਰ ਇਹ ਤਾਂ ਤੇਰਾ ਸਹੁਰਾ ਘਰ ਆ, ਤੂੰ ਖੁਦ ਇੱਥੇ ਇੱਕ ਬਹੂ ਆ ਤੇ ਉਹ ਵੀ ਇਕਲੌਤੀ। ਇਸ ਘਰ ਦਾ ਬੁਰਾ ਭਲਾ ਤੂੰ ਹੀ ਤਾਂ ਸੋਚਣਾ ਆ। ਆਖਰ ਆਪਣੀਆਂ ਜ਼ਿੰਮੇਵਾਰੀਆਂ ਤੂੰ ਕਦੋਂ ਉਠਾਵੇਂਗੀ? ਮੈਂ ਅੱਜ ਹਾਂ, ਕੱਲ ਨਹੀਂ, ਫਿਰ ਸਭ ਕੁਝ ਤੈਨੂੰ ਹੀ ਸੰਭਾਲਣਾ ਆ। ਸੁਨੇਹਾ ਚਿੜਦੇ ਹੋਏ ਬੋਲੀ, ਮੰਮੀ ਜੀ, ਫਿਰ ਤਾਂ ਤੁਹਾਨੂੰ ਵਿਆਹ ਤੋਂ ਪਹਿਲਾਂ ਮੈਨੂੰ ਬੋਲਣਾ ਹੀ ਨਹੀਂ ਚਾਹੀਦਾ ਸੀ ਕਿ ਅਸੀਂ ਤੈਨੂੰ ਬਹੂ ਨਹੀਂ ਬੇਟੀ ਬਣਾ ਕੇ ਰੱਖਾਂਗੇ। ਇੰਨੀ ਰੋਕ ਟੋਕ ਤਾਂ ਕਦੀ ਮੇਰੇ ਤੇ ਮੇਰੀ ਮੰਮੀ ਨੇ ਵੀ ਨਹੀਂ ਕੀਤੀ ਸੀ ਜਿੰਨਾ ਤੁਸੀਂ ਰੋਕਦੇ ਹੋ। ਨਹੀਂ ਬਹਿਣਾ ਮੈਂ ਤੁਹਾਡੇ ਨਾਲ। ਇੰਨਾ ਕਹਿ ਕੇ ਸੁਨੇਹਾ ਪੈਰ ਪਟਕਦੇ ਹੋਏ ਆਪਣੇ ਕਮਰੇ ਵਿੱਚ ਚਲੀ ਗਈ। ਸੁਨੀਤਾ ਜੀ ਨੇ ਉਦਾਸ ਹੋ ਕੇ ਆਪਣੇ ਬੇਟੇ ਵੱਲ ਵੇਖਿਆ ਤਾਂ ਬੇਟਾ ਉਲਟਾ ਮਾਂ ਨੂੰ ਹੀ ਸਮਝਾਉਣ ਲੱਗਾ, ਕੀ ਆ ਮੰਮੀ, ਤੁਸੀਂ ਵੀ ਹਰ ਸਮੇਂ ਖੁਸ਼ ਰਿਹਾ ਕਰੋ ਬਸ, ਕਿਉਂ ਸੱਸ ਬਣ ਰਹੇ ਹੋ? ਸੱਤ ਹੀ ਤਾਂ ਵੱਜੇ ਆ, ਤਾਂ ਗਈ ਆ ਟਾਈਮ ਨਾਲ। ਇਹੀ ਤੁਹਾਡੀ ਬੇਟੀ ਹੁੰਦੀ ਤਾਂ ਕੀ ਤੁਸੀਂ ਉਹਦੇ ਨਾਲ ਵੀ ਇਸ ਤਰ੍ਹਾਂ ਹੀ ਗੱਲ ਕਰਦੇ? ਆਪਣੀ ਗੱਲ ਪੂਰੀ ਕਰਕੇ ਹਰੀਸ਼ ਵੀ ਆਪਣੇ ਕਮਰੇ ਵਿੱਚ ਚਲਾ ਗਿਆ। ਸੁਨੀਤਾ ਜੀ ਨੂੰ ਬਹੁਤ ਬੁਰਾ ਲੱਗਿਆ। ਉਦਾਸ ਮਨ ਨਾਲ ਸੁਨੀਤਾ ਜੀ ਆਪਣੇ ਕਮਰੇ ਵਿੱਚ ਆ ਗਈ ਤੇ ਬੈੱਡ ਤੇ ਬੈਠ ਗਈ। ਉਹਨਾਂ ਨੂੰ ਇਸ ਤਰ੍ਹਾਂ ਉਦਾਸ ਵੇਖ ਕੇ ਰਮੇਸ਼ ਜੀ ਬੋਲੇ, ਸੁਨੀਤਾ, ਤੈਨੂੰ ਨਹੀਂ ਲੱਗਦਾ ਕਿ ਤੂੰ ਸੁਨੇਹਾ ਦੀ ਸੱਸ ਬਣਨ ਦੀ ਕੋਸ਼ਿਸ਼ ਕਰ ਰਹੀ ਆ? ਹੁਣ ਇਹ ਜੋ ਬਾਹਰ ਹੋਇਆ ਕਿ ਉਹਦੇ ਨਾਲ ਘਰ ਦਾ ਮਾਹੌਲ ਨਹੀਂ ਵਿਗੜੇਗਾ? ਬੇਵਜ੍ਹਾ ਕਿਉਂ ਘਰ ਵਿੱਚ ਕਲੇਸ਼ ਪਾਉਣਾ ਆ? ਸੁਨੀਤਾ ਜੀ ਬੋਲੇ, ਤੁਹਾਨੂੰ ਵੀ ਇਹੀ ਲੱਗਦਾ ਆ ਕਿ ਮੇਰੀ ਗਲਤੀ ਆ? ਬਹੂ ਦਾ ਇਵੇਂ ਲੇਟ ਘਰ ਆਉਣਾ, ਮੇਰਾ ਫੋਨ ਨਾ ਚੁੱਕਣਾ, ਘਰ ਦੀ ਕੋਈ ਜ਼ਿੰਮੇਵਾਰੀ ਨਾ ਲੈਣਾ, ਇਹ ਗਲਤ ਨਹੀਂ ਆ? ਆਪਣੀ ਬੇਟੀ ਜੇ ਇੰਨੀ ਰਾਤ ਨੂੰ ਬਾਹਰ ਆਏ ਤਾਂ ਤੁਹਾਨੂੰ ਚਿੰਤਾ ਨਹੀਂ ਹੋਵੇਗੀ? ਮੈਂ ਵੀ ਤਾਂ ਉਹਨੂੰ ਬੇਟੀ ਹੀ ਮੰਨਦੀ ਆ, ਪਰ ਉਹਨੇ ਤਾਂ ਮੇਰੀ ਗੱਲ ਦਾ ਗਲਤ ਹੀ ਮਤਲਬ ਕੱਢ ਲਿਆ। ਰਮੇਸ਼ ਜੀ ਬੋਲੇ, ਤੂੰ ਇੰਨੀ ਛੋਟੀ ਜਿਹੀ ਗੱਲ ਨੂੰ ਇੰਨਾ ਵੱਡਾ ਕਿਉਂ ਬਣਾ ਰਹੀ ਆ? ਜੇ ਬਹੂ ਨੂੰ ਬੇਟੀ ਦੀ ਤਰ੍ਹਾਂ ਮੰਨੇਗੀ ਤਾਂ ਖੁਸ਼ ਰਹੇਂਗੀ, ਜੇ ਤੇਰੀ ਆਪਣੀ ਬੇਟੀ ਹੁੰਦੀ ਤਾਂ। ਇਹ ਕਹਿੰਦੇ ਕਹਿੰਦੇ ਰਮੇਸ਼ ਜੀ ਚੁੱਪ ਹੋ ਗਏ, ਪਰ ਉਹਨਾਂ ਦੀ ਇਹ ਗੱਲ ਸੁਨੀਤਾ ਜੀ ਦੇ ਦਿਲ ਤੇ ਜਾ ਲੱਗੀ। ਸੁਨੀਤਾ ਜੀ ਉਦਾਸ ਹੋ ਕੇ ਆਪਣਾ ਫੋਨ ਲੈ ਕੇ ਬਰਾਂਡੇ ਵਿੱਚ ਆ ਕੇ ਬਹਿ ਗਈ ਤੇ ਆਪਣੀ ਪੁਰਾਣੀ ਸਹੇਲੀ ਨਾਲ ਫੋਨ ਤੇ ਆਪਣੇ ਮਨ ਦੀਆਂ ਗੱਲਾਂ ਕਰਨ ਲੱਗੀ। ਸੁਨੀਤਾ ਜੀ ਦੀ ਸਹੇਲੀ ਬੋਲੀ, ਵੇਖ ਸੁਨੀਤਾ, ਬਹੂ ਤੇ ਬੇਟੀ ਵਿੱਚ ਫਰਕ ਤਾਂ ਹੁੰਦਾ ਹੈ, ਇਹ ਗੱਲ ਸੁਨੇਹਾ ਨੂੰ ਸਮਝਣੀ ਹੀ ਪਵੇਗੀ। ਤੇ ਰਹੀ ਗੱਲ ਜੀਜਾ ਜੀ ਤੇ ਹਰੀਸ਼ ਦੀ, ਤਾਂ ਜਦੋਂ ਤੱਕ ਇਨਸਾਨ ਨੂੰ ਪੱਕਾ ਪਕਾਇਆ ਮਿਲਦਾ ਰਹੇਗਾ ਉਦੋਂ ਤੱਕ ਉਹ ਹੱਥ ਪੈਰ ਕਿਉਂ ਚਲਾਏਗਾ? ਤੇਰੇ ਪਤੀ ਤੇ ਬੇਟੇ ਦੇ ਸਾਰੇ ਕੰਮ ਤੂੰ ਕਰ ਦਿੰਦੀ ਆ, ਇਸ ਲਈ ਉਹਨਾਂ ਨੂੰ ਕੀ ਫਰਕ ਪਵੇਗਾ ਕਿ ਸੁਨੇਹਾ ਘਰ ਦੇ ਕੰਮ ਕਰਦੀ ਆ ਜਾਂ ਨਹੀਂ, ਆਪਣੀ ਜ਼ਿੰਮੇਵਾਰੀਆਂ ਸਮਝਦੀ ਆ ਜਾਂ ਨਹੀਂ। ਤੈਨੂੰ ਖੁਦ ਹੀ ਕੋਈ ਕਦਮ ਚੁੱਕਣਾ ਪਵੇਗਾ, ਤਾਂ ਹੀ ਤੂੰ ਖੁਦ ਦੀ ਮਦਦ ਕਰ ਸਕੇਂਗੀ। ਤੂੰ ਸਮਝ ਰਹੀ ਆ ਨਾ ਮੈਂ ਕੀ ਕਹਿਣਾ ਚਾਹ ਰਹੀ ਹਾਂ? ਆਪਣੀ ਸਹੇਲੀ ਦੀਆਂ ਗੱਲਾਂ ਸੁਨੀਤਾ ਜੀ ਨੂੰ ਕੁਝ ਕੁਝ ਸਮਝ ਵਿੱਚ ਆ ਗਈਆਂ ਸੀ।
ਉਹਨਾਂ ਨੇ ਥੋੜ੍ਹੀ ਦੇਰ ਵਿੱਚ ਫੋਨ ਕੱਟ ਦਿੱਤਾ। ਮਨ ਹੀ ਮਨ ਨਾ ਜਾਣੇ ਉਹਨਾਂ ਨੇ ਕੀ ਫੈਸਲਾ ਲਿਆ। ਉਹਨਾਂ ਨੇ ਇੱਕ ਗੱਡੀ ਬੁੱਕ ਕੀਤੀ ਤੇ ਆਪਣੇ ਕਮਰੇ ਵਿੱਚ ਆ ਗਈ। ਕਮਰੇ ਵਿੱਚ ਆ ਕੇ ਇੱਕ ਬੈਗ ਵਿੱਚ ਆਪਣਾ ਸਾਰਾ ਸਮਾਨ ਰੱਖਿਆ, ਫਿਰ ਆਪਣੀਆਂ ਦਵਾਈਆਂ ਰੱਖਣ ਲੱਗੀ। ਸੁਨੀਤਾ ਜੀ ਨੂੰ ਸਮਾਨ ਪੈਕ ਕਰਦੇ ਹੋਏ ਵੇਖ ਰਮੇਸ਼ ਜੀ ਬੋਲੇ, ਤੂੰ ਆਪਣਾ ਸਮਾਨ ਕਿਉਂ ਪੈਕ ਕਰ ਰਹੀ ਆ? ਕੀ ਕਿਤੇ ਜਾ ਰਹੀ ਆ? ਸੁਨੀਤਾ ਜੀ ਬੋਲੀ, ਹਾਂ, ਮੈਂ ਆਪਣੇ ਪੇਕੇ ਜਾ ਰਹੀ ਹਾਂ। ਮੇਰਾ ਭਰਾ ਬਹੁਤ ਦਿਨਾਂ ਦਾ ਮੈਨੂੰ ਬੁਲਾ ਰਿਹਾ ਸੀ, ਤਾਂ ਸੋਚਿਆ ਕੁਝ ਦਿਨ ਉੱਥੇ ਰਹਿ ਆਉਂਦੀ ਹਾਂ। ਵੈਸੇ ਵੀ ਇੱਥੇ ਮੇਰੀ ਕਿਸੇ ਨੂੰ ਜ਼ਰੂਰਤ ਨਹੀਂ ਆ। ਉਹਨਾਂ ਦੀ ਗੱਲ ਸੁਣ ਕੇ ਰਮੇਸ਼ ਜੀ ਹੈਰਾਨ ਹੁੰਦੇ ਹੋਏ ਬੋਲੇ, ਇਵੇਂ ਅਚਾਨਕ ਪੇਕੇ ਜਾਣ ਦਾ ਕਿਉਂ ਕਹਿ ਰਹੀ ਆ? ਤੇ ਹਜੇ ਤੱਕ ਤਾਂ ਅਸੀਂ ਖਾਣਾ ਵੀ ਨਹੀਂ ਖਾਧਾ, ਰੋਟੀਆਂ ਕੌਣ ਪਕਾਵੇਗਾ? ਸੁਨੀਤਾ ਜੀ ਉਦੋਂ ਹੀ ਆਪਣੀ ਸਹੇਲੀ ਦੀ ਗੱਲ ਯਾਦ ਕਰਨ ਲੱਗੇ, ਫਿਰ ਬੋਲੇ, ਤੁਹਾਡੀ ਲਾਡਲੀ ਬਹੂ ਹੈ ਨਾ, ਉਹਨੂੰ ਬੋਲੋ। ਹੁਣ ਕੀ ਜ਼ਿੰਮੇਵਾਰੀ ਹਮੇਸ਼ਾ ਮੈਂ ਹੀ ਨਿਭਾਉਂਦੀ ਰਹਾਂਗੀ? ਰਮੇਸ਼ ਜੀ ਬੋਲੇ, ਅੱਛਾ, ਤਾਂ ਤੈਨੂੰ ਮੇਰੀ ਉਹ ਗੱਲ ਬੁਰੀ ਲੱਗ ਗਈ, ਇਸੇ ਲਈ ਤੂੰ ਇਹ ਤਮਾਸ਼ਾ ਕਰ ਰਹੀ ਆ। ਸੁਨੀਤਾ ਜੀ ਬੋਲੇ, ਇਹਦੇ ਵਿੱਚ ਤਮਾਸ਼ੇ ਵਾਲੀ ਗੱਲ ਆ? ਜੇ ਮੈਂ ਆਪਣੇ ਪੇਕੇ ਜਾਂਦੀ ਹਾਂ ਤਾਂ ਕੀ ਮੇਰੀ ਬੇਟੀ ਮੈਨੂੰ ਰੋਕਦੀ? ਮੇਰੇ ਪਿੱਛੋਂ ਤਾਂ ਉਹ ਪੂਰਾ ਘਰ ਸੰਭਾਲਦੀ। ਇਹੀ ਤਾਂ ਕੁਝ ਦੇਰ ਪਹਿਲਾਂ ਤੁਸੀਂ ਮੈਨੂੰ ਸਮਝਾ ਰਹੇ ਸੀ ਨਾ। ਰਮੇਸ਼ ਜੀ ਬੋਲੇ, ਹੁਣ ਤੂੰ ਬੇਵਜ੍ਹਾ ਦੀਆਂ ਗੱਲਾਂ ਕਰ ਰਹੀ ਆਂ। ਸੁਨੀਤਾ ਜੀ ਨੇ ਰਮੇਸ਼ ਜੀ ਦੀਆਂ ਗੱਲਾਂ ਨੂੰ ਪੂਰਾ ਨਹੀਂ ਹੋਣ ਦਿੱਤਾ ਤੇ ਚੁੱਪਚਾਪ ਆਪਣਾ ਬੈਗ ਲੈ ਕੇ ਬਾਹਰ ਆ ਗਈ। ਉਦੋਂ ਤੱਕ ਗੱਡੀ ਵੀ ਆ ਚੁੱਕੀ ਸੀ। ਇੰਨੇ ਨੂੰ ਹਰੀਸ਼ ਤੇ ਸੁਨੇਹਾ ਵੀ ਬਾਹਰ ਆ ਗਏ। ਹਰੀਸ਼ ਨੇ ਆਉਂਦੇ ਹੀ ਕਿਹਾ, ਮੰਮੀ, ਖਾਣਾ ਬਣ ਗਿਆ? ਆਪਣੀ ਮਾਂ ਦੇ ਹੱਥ ਵਿੱਚ ਬੈਗ ਤੇ ਬਾਹਰ ਗੱਡੀ ਵੇਖ ਕੇ ਉਹਨੇ ਪੁੱਛਿਆ, ਤੁਸੀਂ ਕਿਤੇ ਜਾ ਰਹੇ ਹੋ? ਸੁਨੀਤਾ ਜੀ ਮੁਸਕਰਾਉਂਦੇ ਹੋਏ ਬੋਲੇ, ਹਾਂ ਬੇਟਾ, ਮੈਂ ਕੁਝ ਦਿਨ ਦੇ ਲਈ ਤੇਰੇ ਮਾਮਾ ਜੀ ਦੇ ਘਰ ਜਾ ਰਹੀ ਹਾਂ। ਬਹੁਤ ਦਿਨ ਹੋ ਗਏ ਉਹ ਮੈਨੂੰ ਬੁਲਾ ਰਿਹਾ ਸੀ, ਇਸ ਲਈ ਸੋਚਿਆ ਕਿ ਮੈਂ ਉੱਥੋਂ ਹੋ ਹੀ ਆਵਾਂ। ਇੰਨਾ ਕਹਿ ਕੇ ਸੁਨੀਤਾ ਜੀ ਬਿਨਾਂ ਕਿਸੇ ਨੂੰ ਕੁਝ ਬੋਲੇ ਉੱਥੋਂ ਚਲੇ ਗਏ। ਸੁਨੀਤਾ ਜੀ ਦੇ ਇਸ ਕਦਮ ਤੋਂ ਸਾਰੇ ਹੱਕੇ ਬੱਕੇ ਰਹਿ ਗਏ, ਪਰ ਭੁੱਖ ਤਾਂ ਸਾਰਿਆਂ ਨੂੰ ਜ਼ੋਰਾਂ ਦੀ ਲੱਗੀ ਹੋਈ ਸੀ। ਹਰੀਸ਼ ਨੇ ਸੁਨੇਹਾ ਵੱਲ ਵੇਖਿਆ ਤੇ ਬੋਲਿਆ, ਹੁਣ? ਸੁਨੇਹਾ ਬੋਲੀ, ਹੁਣ ਕੀ, ਮੈਂ ਵੀ ਥੱਕ ਕੇ ਆਈ ਹਾਂ, ਅੱਜ ਤੁਸੀਂ ਖਾਣਾ ਬਣਾ ਲਓ, ਵੈਸੇ ਵੀ ਤੇਰੀ ਮੰਮੀ ਸਾਰਾ ਕੁਝ ਤਿਆਰ ਕਰਕੇ ਹੀ ਗਈ ਹੋਵੇਗੀ, ਤੈਨੂੰ ਸਿਰਫ ਰੋਟੀਆਂ ਹੀ ਵੇਲਣੀਆਂ ਆ। ਚਲੋ ਮੈਂ ਸਬਜ਼ੀ ਕੱਢ ਦਿੰਦੀ ਆ। ਇੰਨਾ ਕਹਿ ਕੇ ਉਹ ਰਸੋਈ ਵਿੱਚ ਆਈ। ਫਿਰ ਹਰੀਸ਼ ਰੋਟੀਆਂ ਵੇਲਣ ਲੱਗ ਗਿਆ ਤੇ ਸੁਨੇਹਾ ਆਪਣਾ ਖਾਣਾ ਖਾ ਕੇ ਚੁੱਪਚਾਪ ਰਸੋਈ ਵਿੱਚੋਂ ਨਿਕਲ ਗਈ ਤੇ ਆਪਣੇ ਕਮਰੇ ਵਿੱਚ ਜਾ ਕੇ ਸੌ ਗਈ। ਇੱਥੋਂ ਤੱਕ ਕਿ ਉਹਨੇ ਨਾ ਹੀ ਰਸੋਈ ਸਾਫ਼ ਕੀਤੀ ਤੇ ਨਾ ਹੀ ਭਾਂਡੇ ਸਾਫ਼ ਕੀਤੇ। ਦੂਸਰੇ ਦਿਨ ਸਵੇਰੇ ਅੱਠ ਵੱਜ ਗਏ, ਪਰ ਕਿਸੇ ਦੀ ਵੀ ਅੱਖ ਨਹੀਂ ਖੁੱਲੀ। ਅਚਾਨਕ ਹਰੀਸ਼ ਹੜਬੜਾ ਕੇ ਉੱਠਿਆ ਤੇ ਸਨੇਹਾ ਨੂੰ ਜਗਾਉਂਦੇ ਹੋਏ ਬੋਲਿਆ, ਸੁਨੇਹਾ, ਜਲਦੀ ਉੱਠ, ਸਵੇਰ ਦੇ ਅੱਠ ਵੱਜ ਚੁੱਕੇ ਆ, ਅੱਜ ਤਾਂ ਬਹੁਤ ਦੇਰ ਹੋ ਗਈ, ਹੁਣ ਤਾਂ ਆਫਿਸ ਦੇ ਲਈ ਪੱਕਾ ਮੈਂ ਲੇਟ ਹੋ ਜਾਊਂਗਾ।
ਪਤਾ ਨਹੀਂ ਪਾਪਾ ਵੀ ਉੱਠੇ ਆ ਜਾਂ ਨਹੀਂ, ਤੂੰ ਫਟਾਫਟ ਚਾਹ ਨਾਸ਼ਤਾ ਬਣਾ। ਹਰੀਸ਼ ਭੱਜਦਾ ਹੋਇਆ ਆਪਣੇ ਪਾਪਾ ਦੇ ਕਮਰੇ ਵੱਲ ਗਿਆ। ਇੱਧਰ ਸੁਨੇਹਾ ਚਿੱਲਾਉਣ ਲੱਗੀ, ਕੀ ਤਮਾਸ਼ਾ ਆ? ਮੰਮੀ ਜੀ ਦਾ ਪੇਕੇ ਜਾਣਾ ਜ਼ਰੂਰੀ ਸੀ ਕਿ? ਬੁਢਾਪੇ ਵਿੱਚ ਵੀ ਪੇਕਿਆਂ ਦਾ ਸ਼ੌਂਕ ਖਤਮ ਨਹੀਂ ਹੋਇਆ। ਨੀਂਦ ਖਰਾਬ ਕਰ ਦਿੱਤੀ ਮੇਰੀ। ਅੱਜ ਸਵੇਰੇ ਸਵੇਰੇ ਉੱਠ ਕੇ ਰਸੋਈ ਵਿੱਚ ਜਾ ਕੇ ਨਾਸ਼ਤਾ ਬਣਾਵਾਂ, ਇਹੀ ਬਚ ਗਿਆ ਸੀ। ਹਰੀਸ਼ ਜਦੋਂ ਰਮੇਸ਼ ਜੀ ਦੇ ਕਮਰੇ ਵਿੱਚ ਗਿਆ ਤਾਂ ਉਹ ਵੀ ਹਜੇ ਤੱਕ ਸੋ ਰਹੇ ਸੀ। ਉਹਨੇ ਉਹਨਾਂ ਨੂੰ ਵੀ ਜਗਾਇਆ ਤੇ ਫਟਾਫਟ ਤਿਆਰ ਹੋਣ ਨੂੰ ਕਿਹਾ। ਇੱਧਰ ਸੁਨੇਹਾ ਰਸੋਈ ਵਿੱਚ ਗਈ ਤਾਂ ਰਸੋਈ ਰਾਤ ਦੀ ਹੀ ਬਿਖਰੀ ਪਈ ਸੀ, ਭਾਂਡੇ ਜੂਠੇ ਸੀ। ਉਹਨੂੰ ਕੁਝ ਸਮਝ ਨਹੀਂ ਆਇਆ ਕਿ ਕੀ ਬਣਾਵਾਂ। ਇੰਨੇ ਨੂੰ ਹਰੀਸ਼ ਰਸੋਈ ਵਿੱਚ ਆਇਆ ਤੇ ਬੋਲਿਆ, ਸੁਨੇਹਾ, ਕੰਮ ਵਾਲੀ ਦਾ ਫੋਨ ਆਇਆ ਸੀ, ਉਹ ਅੱਜ ਨਹੀਂ ਆਊਗੀ, ਇਸ ਲਈ ਘਰ ਦੀ ਸਾਫ਼ ਸਫਾਈ ਵੀ ਤੂੰ ਹੀ ਕਰਨੀ ਹੋਵੇਗੀ। ਸੁਨੇਹਾ ਚਿੜਦੇ ਹੋਏ ਬੋਲੀ, ਹਰੀਸ਼, ਮੈਂ ਇਹ ਸਾਰਾ ਕੁਝ ਕਿਵੇਂ ਕਰੂੰਗੀ? ਰਸੋਈ ਵੀ ਬਿਖਰੀ ਪਈ ਆ, ਰਾਤ ਦੇ ਜੂਠੇ ਭਾਂਡੇ ਪਏ ਆ, ਉਤੋਂ ਤੂੰ ਕਹਿ ਰਿਹਾ ਆ ਕਿ ਕੰਮ ਵਾਲੀ ਵੀ ਨਹੀਂ ਆਵੇਗੀ। ਪਿਛਲੇ ਤਿੰਨ ਦਿਨ ਤੋਂ ਉਹ ਛੁੱਟੀ ਲੈ ਰਹੀ ਆ ਤੇ ਹੋਰ ਕਿੰਨੀਆਂ ਛੁੱਟੀਆਂ ਲਵੇਗੀ? ਮੇਰੇ ਕੋਲੋਂ ਨਹੀਂ ਹੁੰਦਾ ਇਹ ਸਭ। ਜਾਂ ਤਾਂ ਤੂੰ ਇੱਥੇ ਰੁਕ ਕੇ ਮੇਰੀ ਮਦਦ ਕਰ, ਨਹੀਂ ਤਾਂ ਮੈਂ ਵੀ ਆਪਣੇ ਪੇਕੇ ਚਲੀ ਜਾਊਂਗੀ। ਸੁਨੇਹਾ ਦੀ ਗੱਲ ਸੁਣ ਕੇ ਹਰੀਸ਼ ਇੱਕ ਪਲ ਦੇ ਲਈ ਬਿਲਕੁਲ ਚੁੱਪ ਹੋ ਗਿਆ ਤੇ ਬੋਲਿਆ, ਸੁਨੇਹਾ, ਮੰਮੀ ਵੀ ਤਾਂ ਇਹ ਸਾਰਾ ਕੁਝ ਇਕੱਲੇ ਹੀ ਸੰਭਾਲ ਰਹੇ ਸੀ ਨਾ, ਤੂੰ ਤਾਂ ਕਦੀ ਉਹਨਾਂ ਦੀ ਮਦਦ ਵੀ ਨਹੀਂ ਕਰਦੀ ਸੀ ਫਿਰ? ਸੁਨੇਹਾ ਗੁੱਸੇ ਵਿੱਚ ਬੋਲੀ, ਮੈਨੂੰ ਕੁਝ ਨਹੀਂ ਪਤਾ, ਇਹ ਸਾਰਾ ਕੁਝ ਤੇਰੀ ਮੰਮੀ ਨੇ ਜਾਣਬੁੱਝ ਕੇ ਕੀਤਾ ਆ, ਬਸ ਮੈਨੂੰ ਪਰੇਸ਼ਾਨ ਕਰਨ ਦੇ ਲਈ। ਮੈਂ ਆਪਣੇ ਪੇਕੇ ਜਾ ਰਹੀ ਹਾਂ, ਤੂੰ ਦੇਖ ਲਾ ਹੁਣ ਤੈਨੂੰ ਕੀ ਕਰਨਾ ਆ। ਬੁੜਬੁੜਾਉਂਦੇ ਹੋਏ ਉਹ ਆਪਣੇ ਕਮਰੇ ਵਿੱਚ ਚਲੀ ਗਈ। ਉਹਦੀ ਇਹ ਗੱਲ ਰਮੇਸ਼ ਜੀ ਨੇ ਵੀ ਸੁਣ ਲਈ। ਉਹਨਾਂ ਨੂੰ ਬਹੁਤ ਹੈਰਾਨੀ ਹੋਈ ਕਿ ਬਹੂ ਇੱਕ ਦਿਨ ਵੀ ਘਰ ਨਹੀਂ ਸੰਭਾਲ ਸਕਦੀ, ਜਦੋਂ ਕਿ ਉਹ ਤੇ ਹਰੀਸ਼ ਹਮੇਸ਼ਾ ਉਹਦੀ ਮਦਦ ਕਰਦੇ ਆ। ਰਮੇਸ਼ ਜੀ ਆਪਣੇ ਬੇਟੇ ਨੂੰ ਬੋਲੇ, ਬੇਟਾ, ਮੈਂ ਆਫਿਸ ਜਾ ਰਿਹਾ ਹਾਂ, ਚਾਹ ਨਾਸ਼ਤਾ ਉੱਥੇ ਹੀ ਕਰ ਲਵਾਂਗਾ, ਅੱਜ ਤੂੰ ਘਰ ਰਹਿ ਕੇ ਸੁਨੇਹਾ ਦੀ ਮਦਦ ਕਰਵਾ ਦੇ। ਇੰਨਾ ਕਹਿ ਕੇ ਉਹ ਬਿਨਾਂ ਚਾਹ ਨਾਸ਼ਤਾ ਕੀਤੇ ਹੀ ਆਫਿਸ ਚਲੇ ਗਏ। ਇੱਧਰ ਸੁਨੇਹਾ ਨੇ ਆਪਣੀ ਮੰਮੀ ਨੂੰ ਫੋਨ ਲਗਾਇਆ ਤੇ ਕਿਹਾ, ਮੰਮੀ, ਮੈਂ ਪੇਕੇ ਆ ਰਹੀ ਹਾਂ। ਸੁਨੇਹਾ ਦੀ ਮੰਮੀ ਬੋਲੀ, ਅੱਜ ਅਚਾਨਕ ਕਿਵੇਂ ਪੇਕੇ ਆ ਰਹੀ ਹਾਂ, ਸਾਰਾ ਕੁਝ ਠੀਕ ਤਾਂ ਹੈ? ਸੁਨੇਹਾ ਬੋਲੀ, ਇੱਥੇ ਕੁਝ ਵੀ ਠੀਕ ਨਹੀਂ ਆ, ਮੇਰੀ ਸੱਸ ਤਾਂ ਰੁੱਸ ਕੇ ਆਪਣੇ ਪੇਕੇ ਜਾ ਕੇ ਬਹਿ ਗਈ ਆ। ਪਤਾ ਨਹੀਂ ਲੋਕ ਵਿਆਹ ਤੋਂ ਪਹਿਲਾਂ ਇਵੇਂ ਕਿਉਂ ਕਹਿੰਦੇ ਆ ਕਿ ਅਸੀਂ ਬਹੂ ਨੂੰ ਬੇਟੀ ਬਣਾ ਕੇ ਰੱਖਾਂਗੇ। ਬੋਲਣ ਵਿੱਚ ਤੇ ਕਰਨ ਵਿੱਚ ਬਹੁਤ ਫਰਕ ਹੁੰਦਾ ਆ। ਮੇਰੀ ਸੱਸ ਇੱਕ ਨੰਬਰ ਦੀ ਝੂਠੀ ਨਿਕਲੀ। ਫਿਰ ਸੁਨੇਹਾ ਨੇ ਕੱਲ ਦਾ ਪੂਰਾ ਕਿੱਸਾ ਆਪਣੀ ਮਾਂ ਨੂੰ ਸੁਣਾਇਆ। ਸੁਨੇਹਾ ਦੀ ਮੰਮੀ ਬੋਲੀ, ਅੱਛਾ, ਤਾਂ ਤੂੰ ਕੰਮ ਦੇ ਡਰ ਤੋਂ ਪੇਕੇ ਆ ਰਹੀ ਆ, ਤੈਨੂੰ ਤਾਂ ਮੇਰੇ ਵਰਗੀ ਸੱਸ ਮਿਲਣੀ ਚਾਹੀਦੀ ਸੀ ਜੋ ਆਪਣੀ ਬਹੂ ਨੂੰ ਝਿੜਕ ਕੇ ਇੱਕ ਪਾਸੇ ਬਿਠਾ ਕੇ ਰੱਖਦੀ ਆ। ਖਬਰਦਾਰ ਜੋ ਤੂੰ ਮੇਰੇ ਘਰ ਆਈ ਤਾਂ ਤੇਰੀਆਂ ਗੱਲਾਂ ਸੁਣ ਕੇ ਕਿਤੇ ਮੇਰੀਆਂ ਦੋਵੇਂ ਬਹੂਆਂ ਨਾ ਵਿਗੜ ਜਾਣ।
ਤੇ ਫਿਰ ਮੇਰੇ ਸਿਰ ਤੇ ਨਾ ਬਹਿ ਜਾਣ। ਸੁਨੇਹਾ ਬੋਲੀ, ਮੰਮੀ ਤੁਸੀਂ ਮੈਨੂੰ ਮੇਰੇ ਹੀ ਪੇਕੇ ਆਉਣ ਤੋਂ ਰੋਕ ਰਹੇ ਹੋ। ਸੁਨੇਹਾ ਦੀ ਮੰਮੀ ਬੋਲੀ, ਕਿਉਂ ਨਾ ਰੋਕਾਂ? ਆਪਣਾ ਘਰ ਸੰਭਾਲ ਨਹੀਂ ਪਾ ਰਹੀ ਤੇ ਮੇਰੇ ਘਰ ਵਿੱਚ ਵੀ ਅੱਗ ਲਗਾਉਣਾ ਚਾਹੁੰਦੀ ਆ। ਇੱਜ਼ਤ ਨਾਲ ਆਵੇਂਗੀ ਤਾਂ ਸਵਾਗਤ ਆ, ਪਰ ਇਸ ਤਰ੍ਹਾਂ ਲੜ ਝਗੜ ਕੇ ਕਦੀ ਆਈ ਤਾਂ ਮੇਰੇ ਘਰ ਦੇ ਦਰਵਾਜ਼ੇ ਤੇਰੇ ਲਈ ਹਮੇਸ਼ਾ ਬੰਦ ਰਹਿਣਗੇ, ਸਮਝ ਲੈ। ਇੰਨਾ ਕਹਿ ਕੇ ਸੁਨੇਹਾ ਦੀ ਮੰਮੀ ਨੇ ਫੋਨ ਕੱਟ ਦਿੱਤਾ। ਸੁਨੇਹਾ ਹੈਰਾਨ ਰਹਿ ਗਈ ਕਿ ਉਹਦੀ ਮਾਂ ਉਹਦਾ ਨਹੀਂ ਬਲਕਿ ਉਹਦੀ ਸੱਸ ਦਾ ਪੱਖ ਲੈ ਰਹੀ ਆ। ਅੱਜ ਤਾਂ ਮਜਬੂਰਨ ਸੁਨੇਹਾ ਨੂੰ ਘਰ ਦਾ ਕੰਮ ਕਰਨਾ ਹੀ ਪਿਆ। ਇਸ ਲਈ ਉਹ ਰਸੋਈ ਵਿੱਚ ਗਈ ਤੇ ਆਪਣੇ ਪਤੀ ਨੂੰ ਕੰਮ ਕਰਦਾ ਵੇਖ ਉਹਨੇ ਥੋੜੀ ਜਿਹੀ ਹਿੰਮਤ ਜੁਟਾਈ ਤੇ ਉਹ ਵੀ ਘਰ ਦੀ ਸਾਫ਼ ਸਫਾਈ ਵਿੱਚ ਹਰੀਸ਼ ਦੀ ਮਦਦ ਕਰਨ ਲੱਗੀ। ਦੋਵਾਂ ਨੇ ਮਿਲ ਕੇ ਘਰ ਦਾ ਕੰਮ ਕੀਤਾ, ਪਰ ਇੰਨੇ ਵਿੱਚ ਹੀ ਦੋਵੇਂ ਥੱਕ ਗਏ। ਇਸ ਲਈ ਦੁਪਹਿਰ ਵਿੱਚ ਖਾਣਾ ਉਹਨਾਂ ਨੇ ਬਾਹਰ ਤੋਂ ਮੰਗਵਾਇਆ। ਇੱਧਰ ਸੁਨੇਹਾ ਦੀ ਮੰਮੀ ਨੇ ਸੁਨੀਤਾ ਜੀ ਨੂੰ ਫੋਨ ਕਰਕੇ ਆਪਣੀ ਬੇਟੀ ਦੇ ਲਈ ਇਸ ਵਿਹਾਰ ਦੇ ਲਈ ਮਾਫੀ ਮੰਗੀ ਤੇ ਕਿਹਾ, ਭੈਣ ਜੀ ਤੁਸੀਂ ਬਿਲਕੁਲ ਠੀਕ ਕੀਤਾ। ਕਈ ਵਾਰ ਆਪਣੇ ਬੱਚੇ ਨੂੰ ਸਹੀ ਰਸਤੇ ਤੇ ਲਿਆਉਣ ਦੇ ਲਈ ਸਾਨੂੰ ਸਖਤ ਕਦਮ ਚੁੱਕਣਾ ਹੀ ਚਾਹੀਦਾ ਆ। ਤੁਸੀਂ ਜੋ ਵੀ ਕਰੋਗੇ ਬਿਲਕੁਲ ਸਹੀ ਕਰੋਗੇ। ਸ਼ਾਮ ਹੁੰਦੇ ਹੁੰਦੇ ਸਾਰਿਆਂ ਨੂੰ ਆਪਣੀ ਆਪਣੀ ਗਲਤੀ ਦਾ ਅਹਿਸਾਸ ਹੋਣ ਲੱਗਾ ਸੀ। ਇਸੇ ਲਈ ਰਮੇਸ਼ ਜੀ ਆਉਂਦੇ ਵਕਤ ਸੁਨੇਹਾ ਸੁਨੀਤਾ ਜੀ ਨੂੰ ਮਨਾ ਕੇ ਆਪਣੇ ਨਾਲ ਘਰ ਲੈ ਆਏ। ਸੁਨੀਤਾ ਜੀ ਦੇ ਘਰ ਆਉਂਦੇ ਹੀ ਸੁਨੇਹਾ ਤੇ ਹਰੀਸ਼ ਵੀ ਉਹਨਾਂ ਕੋਲੋਂ ਮਾਫੀ ਮੰਗਣ ਲੱਗੇ। ਆਖਰ ਹੌਲੀ-ਹੌਲੀ ਸਭ ਕੁਝ ਠੀਕ ਹੋ ਗਿਆ ਤੇ ਸੁਨੇਹਾ ਸਹੀ ਮਾਇਨੇ ਵਿੱਚ ਉਸ ਘਰ ਦੀ ਬਹੂ ਬੇਟੀ ਬਣ ਕੇ ਆਪਣੇ ਘਰ ਨੂੰ ਸੰਭਾਲਣ ਲੱਗੀ। ਅੰਤ ਭਲਾ ਤਾਂ ਸਭ ਭਲਾ। ਸੋ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਨੂੰ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।